ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਕਹਿੰਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ, ਉਹਨਾਂ ਹਰਾਸਮੈਂਟ ਕਰਤਾ ਕੁੜੀ ਨੂੰ।
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ ਭਰਾਵੋ।
NRI ਮੁੰਡੇ ਦੇ ਨਾਲ 2 ਸਾਲ ਪਹਿਲਾਂ ਧੀ ਦਾ ਵਿਆਹ ਕੀਤਾ ਤੇ ਅੱਜ 26 ਸਾਲਾ ਧੀ ਪਵਨਪ੍ਰੀਤ ਕੌਰ ਨੇ ਕਮਰੇ ਦੇ ਵਿੱਚ ਜੋ ਕੀਤਾ, ਉਹ ਵੇਖ ਕੇ ਟੱਬਰ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਚਾਵਾਂ ਦੇ ਨਾਲ ਵਿਆਹੀ ਧੀ ਨੇ ਘਰ ਦੇ ਕਮਰੇ ਦੇ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਰੋਂਦਾ ਪਰਿਵਾਰ, ਜਿਨ੍ਹਾਂ ਦੀ ਧੀ ਸਦਾ ਦੇ ਲਈ ਜਹਾਨੋਂ ਤੁਰ ਗਈ ਹੈ। ਭੁੱਬਾ ਮਾਰ ਰੋਂਦੀ ਮਾਂ ਦਾ ਹਾਲ ਨਹੀਂ ਵੇਖਿਆ ਜਾਂਦਾ। ਪਰਿਵਾਰ ਨੇ ਮੁੰਡੇ ਵਾਲਿਆਂ ਤੇ ਦਾਜ ਦੇ ਲਈ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਜਦ ਦਾ ਧੀ ਦਾ ਵਿਆਹ ਹੋਇਆ, ਉਸ ਨੂੰ ਬੜਾ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਕੁੜੀ ਆਪਣੇ ਪੇਕੇ ਆ ਕੇ ਰਹਿਣ ਲੱਗ ਪਈ ਹੈ ਤੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਨਰਸ ਦੀ ਨੌਕਰੀ ਕਰਦੀ ਸੀ। ਪਤੀ ਪੁਰਤਗਾਲ 'ਚ ਰਹਿੰਦਾ ਹੈ ਤੇ ਅੱਜ ਜਦੋਂ ਟੱਬਰ ਨੇ ਧੀ ਦਾ ਕਮਰਾ ਖੋਲ੍ਹਿਆ ਤਾਂ ਪੱਖੇ ਦੇ ਨਾਲ ਟੰਗੀ ਹੋਈ ਉਸ ਦੀ ਦੇਹ ਮਿਲੀ ਹੈ, ਜਿਸ ਤੋਂ ਬਾਅਦ ਚੀਕ ਚਿਹਾੜਾ ਪਿਆ ਹੈ ਤੇ ਟੱਬਰ ਨੇ ਪੁਲਿਸ ਪ੍ਰਸ਼ਾਸਨ ਤੋਂ ਸਹੁਰਿਆਂ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ।
ਉਹ ਸਹੁਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ, ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਇਹਨੂੰ।
ਕਿੰਨਾ ਚਿਰ ਹੋਇਆ ਵਿਆਹ ਨੂੰ?
2 ਕੁ ਸਾਲ ਹੋਏ ਅਜੇ।
ਬੱਚਾ ਹੈਗਾ ਜੀ ਕੋਈ?
ਨਹੀਂ।
ਕੋਈ ਗੱਲ ਕਰਦੀ ਹੈ ਕਦੀ?
ਕਰਦੇ ਵੀ ਬੜਾ ਮਤਲਬ ਤੰਗ ਬੜਾ ਕਰਦੇ ਆ। ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਕਹਿੰਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ, ਉਹਨਾਂ ਹਰਾਸਮੈਂਟ ਕਰਤਾ ਕੁੜੀ ਨੂੰ।
ਕਿੱਥੇ ਵਿਆਹੀ?
ਬੇਗੋਵਾਲ ਪਿੰਡ ਪਦਾਸ।
ਕਦੋਂ ਦੀ ਘਟਨਾ ਹੈ ਜਿਹੜੀ ਅੱਜ?
ਇਹ ਸਵੇਰ ਦੀ।
ਕਦੋਂ ਦੀ ਆਈ ਤੁਹਾਡੇ ਕੋਲ ਇੱਥੇ?
ਇਹ ਹੋ ਗਏ ਥੋੜੇ ਦਿਨ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਸਵੇਰੇ?
ਪਤਾ ਜਦੋਂ ਵੇਖਿਆ ਖੋਲ ਕੇ, ਇਹ ਚਾਚੇ ਹੋਣਾਂ ਨੂੰ ਪਤਾ ਕੀਤੀ।
ਕੀ ਚਾਹੁੰਦੇ ਹੋ?
ਚਾਹੁੰਦਾ ਹੀ ਭਾਜੀ ਗਲਤ ਹੋਇਆ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ। ਉਹਨਾਂ ਗੱਡੀ ਦੀ ਮੰਗ ਕੀਤੀ ਸੀ, ਉਹਨਾਂ ਨੇ 21 ਲੱਖ ਦੀ ਗੱਡੀ ਮੰਗਦੇ ਸੀ, ਸਾਨੂੰ ਇਨਸਾਫ ਚਾਹੀਦਾ ਜੀ, ਇਹ ਇਹੋ ਮੰਗ ਕਰਦੇ ਆ।
ਉਹ ਅੰਦਰ ਹੋਣੇ ਚਾਹੀਦੇ ਸਾਰੇ, ਮੁੰਡਾ ਵੀ ਬਾਹਰ ਭਾਵੇਂ ਜਿੱਦਾਂ ਮਰਜ਼ੀ ਕਰਕੇ ਮੰਗਾਉਣਾ ਚਾਹੀਦਾ ਹੈ। ਬਾਹਰ ਪੁਰਤਗਾਲ ਆ, ਉਹਦੀ ਸਾਰੀ ਕੈਂਸਲ ਹੋਣੀ ਚਾਹੀਦੀ ਹੈ, ਉਹ ਅਰੈਸਟ ਹੋਣਾ ਚਾਹੀਦਾ ਵਾ।
ਮੇਰੀ ਧੀ ਹੀ ਭਰਾਵਾ, 2 ਸਾਲ ਹੋਏ ਨੀ ਵਿਆਹੀ ਨੂੰ। ਔਂਤਰਾ NRI ਹੈ ਮੁੰਡਾ ਤੇ ਮਾਂ ਪਿਓ ਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਨੂੰ।
ਬੇਟੀ ਦਾ ਨਾਮ ਕੀ ਹੈ?
ਪਵਨਪ੍ਰੀਤ ਕੌਰ, ਪ੍ਰੀਤਾਂ ਹੀ ਪਾ ਗਈ ਮੇਰੇ ਨਾਲ।
ਕਿੰਨਾ ਕੁ ਚਿਰ ਹੋ ਗਿਆ?
2 ਸਾਲ ਤੇ 2 ਮਹੀਨੇ ਹੋਏ ਗਏ।
2 ਮਹੀਨੇ, 2 ਮਹੀਨੇ ਪਦਾਸਾ, ਕਪੂਰਥਲਾ ਡਿਸਟ੍ਰਿਕਟ।
ਕੀ ਮੁੰਡਾ ਕਰਦਾ ਹੈ?
ਮੁੰਡਾ ਪੁਰਤਗਾਲ।
ਬੇਟੀ ਨੇ ਕੀ ਦੱਸਿਆ ਤੁਹਾਨੂੰ?
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ। ਭਰਾਵੋ, ਕੌਣ ਪਾਉਂਦਾ ਵਾ ਜੇਠਾਂ ਦੇ ਵਿਆਹਾਂ 'ਚ ਛਾਪਾ? ਮੈਂ ਉਸ ਦਿਨ ਜੇਠ ਦੇ ਵਿਆਹ 'ਚ ਵੀ ਦੋ ਦੋ ਛਾਪਾ ਪਾ ਕੇ ਆਈ, ਜਠਾਣੀ ਨੂੰ ਵੀ, ਜੇਠ ਨੂੰ ਵੀ। ਨੈਟ ਤੇ ਵਿਆਹ ਵੇਖ ਲਓ ਕੱਢ ਕੇ ਹੁਣੇ, ਜੇ ਝੂਠ ਵਾ ਇਹਦੇ 'ਚ ਤੇ।
ਕਿੰਨਾ ਕੁ ਚਿਰ ਹੋ ਗਿਆ ਵਿਆਹ?
ਆ 15 ਜਨਵਰੀ ਨੂੰ ਵਿਆਹ ਹੋਇਆ ਉਹ ਜਿਹਦੇ ਜੇਠ ਦਾ।
ਨਹੀਂ, ਬੇਟੀ ਦਾ ਵਿਆਹ।
ਬੇਟੀ ਦੇ ਨੂੰ 2 ਸਾਲ ਹੋ ਗਏ ਆ।
ਕਿੰਨੀ ਉਮਰ ਸੀ? ਬੱਚਾ ਹੈ ਕੋਈ?
ਨਹੀਂ, ਅਜੇ ਨਹੀਂ ਕੋਈ ਬੱਚਾ ਜੀ ਹੋਇਆ।
ਉਮਰ ਕਿੰਨੀ?
ਬੱਚੀ ਦੀ ਉਮਰ ਉਹਦਾ 1998 ਦਾ ਜਨਮ ਹਜੇ ਬੱਚੀ ਦਾ।
ਕਿੰਨਾ ਪੜ੍ਹੀ?
ਉਹਨੇ GNM ਕੀਤੀ, ਨਰਸਿੰਗ ਕੀਤੀ।
ਕੁਝ ਲਿਖ ਕੇ ਰੱਖ ਕੇ ਗਈ ਹੈ?
ਹਾਂਜੀ, ਉਹ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਦੇ ਕੇ ਗਈ ਆ ਸਬੂਤ ਵੇ। ਸੱਸ ਸਹੁਰਾ ਤੇ ਜੇਠ ਬੜਾ ਤਾਂ।
ਸ਼ੁਰੂ ਤੋਂ ਹੀ ਮੰਗ ਰੱਖਦੇ ਆ?
ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਮੰਗਾ ਰੱਖਦੀ, ਪਹਿਲੇ ਦਿਨ ਤੋਂ ਪੈਲਸ ਤੋਂ ਹੀ ਭਰਾਵਾ ਮੰਗਾ ਤੁਰ ਪਈਆਂ ਸੀ ਤੇ ਆਖਿਆ ਹੋ ਜਾਣੇ ਸਾਡੀ ਕੱਲੀ ਧੀ ਏ। ਆਂਦੇ ਯਾਰ ਪੈਲਸ ਕਰਿਓ ਵੱਡਾ, ਹੀ ਲਾਲਪੁਰ ਪੈਲਸ ਕੀਤਾ। ਫਿਰ ਉਹ ਜਨਾਨੀ ਬਦਮਾਸ਼ ਆਂਦੀ ਸੀ, ਡੈਕੋਰੇਸ਼ਨ ਮੇਰੇ ਮੁੰਡਿਆਂ ਵੇਖਣ ਆਉਣੀ ਜਿੱਥੇ ਤੁਸੀਂ ਕੁੜੀ ਦਾ ਵਿਆਹ ਕਰਨਾ ਵਾ।
ਤੁਹਾਡੇ ਕੋਲ ਕਦੋਂ ਦੀ ਆਈ ਸੀ?
ਮੇਰੇ ਕੋਲ ਤੇ ਮਹੀਨਾ ਹੋਇਆ ਆਈ ਆਈ ਨੂੰ।
ਕੋਈ ਫੋਨ ਫਾਨ ਆਇਆ ਉਹਨਾਂ ਨੂੰ?
ਤੇ ਫੋਨ ਉਹਦੇ ਘਰ ਵਾਲੇ ਦਾ 5-7 ਦਿਨ ਹੋ ਗਏ, 10 ਦਿਨ ਆਇਆ, ਉਹਨੇ ਬੜਾ ਤੰਗ ਕੀਤਾ ਰਾਤ 2 ਵਜੇ ਫੋਨ ਕਰ ਕਰਕੇ। ਉਹਦੇ ਪਿਓ ਨੇ ਵੀ ਬੜੀ ਗਾਲ ਪਾਈ ਮੇਰੀ ਕੁੜੀ ਨੂੰ। ਅਸੀਂ ਚਾਰ ਜੀ ਇਕੱਠੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ। ਸਹੁਰਾ ਉਹਦਾ ਆਂਦਾ ਸੀ, ਅਸੀਂ ਆਪਣਾ ਵਿਆਹ ਕੱਢਣਾ ਸੀ, ਕੱਢ ਲਿਆ, 2 ਸਾਲ ਇਹਨੂੰ ਵਰਤਣਾ ਸੀ, ਵਰਤ ਲਿਆ ਵਾ।
ਕੀ ਮੰਗ ਰੱਖਣਾ ਰੱਖਦੇ?
ਮੰਗ ਮੇਰੀ ਧੀ ਦਾ ਇਨਸਾਫ ਭਰਾਵੋ ਹੋਣਾ ਚਾਹੀਦਾ। ਇਹ ਦੁਨੀਆ ਦੇ ਮਾਲਕੋ, ਧੀਆਂ ਵਾਲਿਆਂ ਨਾਲ ਏਦਾਂ ਨਹੀਂ ਹੋਣਾ ਚਾਹੀਦਾ। ਧੀਆਂ ਨੂੰ ਪੜ੍ਹਾ ਲਿਖਾ ਕੇ ਜਿਹੜੀਆਂ ਵੱਡੀਆਂ ਨੌਕਰੀਆਂ ਪੇਸ਼ੇ ਤੇ ਲਵਾ ਕੇ, ਕੋਰਸ ਜਿਹੜੇ ਵੱਡੇ ਕਰਾ ਕੇ, NRI ਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਸੁੱਟ ਜਾਂਦੇ ਜੇ। ਨਾਲੇ ਸਾਡੇ ਕੋਲ ਦਾਜ ਦੌੜ ਮੰਗਦੇ, ਨਾਲੇ ਗੱਡੀ ਦੀ ਮੰਗ ਰੱਖਦੇ ਸੀ।
ਜਾਣ ਦਾ ਦਿੱਤੀ ਕੁੜੀ ਨੂੰ ਕਿਸ ਤਰ੍ਹਾਂ ਡੈਥ ਹੋਈ? ਡੈਥ ਕਿੱਦਾਂ ਹੋਈ ਉਹਦੀ?
ਉਹ ਗੁੱਡੀ ਰਾਤ ਨੂੰ ਸੁੱਤੀ, ਪਤਾ ਨਹੀਂ ਕੀ ਉਹਦੇ ਮਨ ਚ ਆਇਆ, ਮੈਨੂੰ ਆਂਦੀ ਮੈਂ ਸੌਣਾ ਵਾ, ਆਪਣੇ ਅੰਦਰ ਸੁੱਤੀ ਆਈ, ਸਵੇਰੇ ਕੁੰਡੀ ਖੋਲੀ ਵੇਖੀ ਮੁੱਕੀ।
ਕੀ ਕੀਤਾ ਇਹਨੇ? ਕਿੱਦਾਂ ਡੈਥ ਹੋਈ?
ਉਹਨੇ ਪੱਖੇ ਨਾਲ ਫਾਹਾ ਲੈ ਲਿਆ।
ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ ਆ, ਕੰਪਲੇਂਟ ਕੀਤੀ ਆ।
ਠੀਕ।